ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਵਾਹਿਗੁਰੂ ਜੀ ਕੀ ਵਤ ਪਾਤ ਸਾਹੀ ਦਸਮੀ ਕਬਿਓ ਬਾਚ ਮਿਹਨਤੀ ਚੌਪਈ ਹਮਰੀ ਕਰੋ ਹੱਥ ਦੈਰ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨਮਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰam ਹਮਰੇ ਦੋਸਤ ਸਬਾ ਤੁਮ ਕਾ ਮੋ ਆਪ ਆਤੈ ਮੋਹਿ ਬਚਾਵੋ ਸੁਖੀ ਬਸਾ ਮੋਰ ਪਰਿਵਾਰੰ ਸੇਵਕ ਸਿੱਖ ਸਬਾ ਕਰਤਾ ਹਰਿ ਮੋਰਾ ਚਾਨਜ ਕਰਤਾ ਕਰੇ ਆ ਸੋ ਬੈਰਨ ਕੋ ਆਜ ਸੰਗ ਰਿਆ ਓਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰਨਾ ਧਾਉ ਜੋ ਬਰਚਾਉ ਸੋ ਤਉ ਤੇ ਪਾਉ ਸੇਵਕੋ ਸਿਕਮਰੇ ਤਾਰੀਆਂ ਚੁੰਚੁਨ ਸਤਰਾ ਹਮਾਰੇ ਮਾਰੀਆਂ ਆਪਾ ਆਤਾ ਮੁਝੂ ਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜ ਜੋ ਕਰਿਓ ਰੱਛਾ ਰਾਖ ਲਿਹੁ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਾਈ ਪਿਆਰੇ ਦੀਨ ਬੰਦੁਸ਼ਟਨ ਕੇ ਅੰਤ ਤੁਮੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨ ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਯੋ ਬੇਤਰਾਜ ਬ੍ਰਹਮਾ ਜੋਤੀਮ ਜਵਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਰਹਾ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਣ ਉਪਜਾਇਓ ਆਦਿਆਂ ਤੇ ਕੈ ਅੰਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸੇਵਕਨ ਕੋ ਸਿਵ ਗੁਣ ਸੁਖ ਦਿਆ ਸਤਰਨ ਕੋ ਪਲ ਮੋਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤਾ ਪਲੇ ਬੁਰੇ ਕੀ ਭੀਰ ਪਛਾਨਤਾ ਜੇ ਟੇ ਤੇ ਕੁੰ ਚਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਨ ਦੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਕਟਕਟ ਕੇ ਪੜ ਪਟ ਕੀ ਜਾਣ ਜਬ ਉਹ ਅਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਵ ਦੇਹ અપਾਰ ਜਬ ਆਕਰਖ ਕਰਤੋਂ ਕਬੂ ਤੁਮ ਮਿਲਤ ਦੇਹ ਤਰ ਸਭੂ ਜੇਤੇ ਬਦਨ ਸ੍ਰੀਚ ਸਵਤਾਰ ਆਪ ਆਪਣੀ ਬੋਜੋ ਚਾਰੈ ਤੋ ਮਸਾ ਵੇ ਤੈ ਰਹਿ ਤ ਨਿਰਾਲ ਨਮ ਜਾਣਤ ਬੇਦਾ ਬੇਦਰਿਆ ਲਮ ਨਿਰੰਕਾਰ ਅਨਰਵਕਾਰ ਨਿਰਲਾmb ਆਦਾ ਨੀਲ ਅਨਾਦ ਅasamb ਤਾਕ ਮੂੜੋ ਚਾਰਤ ਬੇਦਾ ਜਾ ਕੋ ਪੇ ਮਨ ਨਪਾਵਤ ਬੇਦਾ ਤਾਕੋ ਕਰਪਾਨ ਅਨੁਮਾਨਤ ਮਾ ਮੂੜਾ ਕਸ਼ ਪੇ ਤ ਨ ਜਾਣਤ ਮਹਾਦੇਵ ਕੋ ਕੈਤ ਸੁਦਾ ਸ਼ਿਵ ਅਨਰੰਕਾਰ ਕਾ ਚੀਨਤ ਨ ਪਿਵ ਆਪ ਹੈ ਆਪਣੇ ਬੁੱਧ ਜੀਤੀ ਵਰਨਤ ਪਿੰਨ ਪਿੰਨ ਤੁ ਅਤੇ ਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਭਿਉ ਰਾਪ ਕਈ ਪੂਪ ਅੰਡ ਜੇ ਰਜ ਸੇਤਜ ਕੀਨੀ ਉਤਭਜ ਕਨ ਬੋਰ ਰਚਦੀਨੀ ਕਉ ਫੂਲ ਰਾ ਜਾ ਵੈ ਬੈਠਾ ਕਉ ਸਿਮਟ ਪਿਉ ਸੰਕਰੀ ਕੈਠਾ साग्री श्रेष्ठ दिखाय चंप आवत जुगाद स्वरूप श्याम पवा आवरछा मेरी तुम करो सखो बारे असक संगरो दुष्टै उठवत उतपाता सकल मलेच्छ करो रण काता जे अस तुजतव सरनी परे तिनके दुष्ट दुखित वमरे औरख जवान पग परे ति हारे तिनके तुम शंकर सब तारें ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਲਗਟ ਨਾ ਆਏ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨੇ ਹਰੀ ਹੋ ਤਾ ਕੇ ਤਾਪ ਤਨਕ ਮੋਹਰੀ ਹੋ ਰੇਦਾ ਸਿਤ ਕਰਮੋ ਸਭ ਹੋਈ ਦੁਸ਼ਟ ਸਾਸ਼ਵ ਸਕਨ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਆਕਾਰ ਫਾਸਤੇ ਤਾਈ ਉਬਾਰਾਂ ਜਿਨ ਨਰ ਨਾਮ ਤਿਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਕੜਵਕੇ ਤਮੈ ਸ਼ਰਨ ਤੇ ਹਰੀ ਆਪਵਾਦ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇ ਤਮੈ ਸ਼ਰਨ ਤੇ ਹਰੀ ਆਪਵਾਦ ਲਿਓ ਉਬਾਰੀ ਸਾਰੇ ਵਟੋ ਰਮੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਇੱਕ ਓੰਕਾਰ ਵਾਹਿਗੁਰੂ ਜੀ ਕੀ ਵਤ ਪਾਤ ਸਾਹੀ ਦਸਮੀ ਕਬਿਓ ਬਾਚ ਮਿਹਨਤੀ ਚੌਪਈ ਹਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੋਸਤ ਸਵਾ ਤੁਮ ਕਾ ਬੋ ਆਪ ਆਤੈ ਮੋਹਿ ਬਚਾਵੋ ਸੁਖੀ ਬਸਾ ਮੋਰੋ ਪਰਿਵਾਰ ਸੇਵਕ ਸਿੱਖ ਸਭਾ ਕਰਤਾ ਹਾਰਾ ਮੋਰ ਚਾਨਜ ਕਰਤਾ ਕਰੇ ਅਸ ਬੈਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮੈ ਛਾੜ ਕੋਈ ਬੁਰਾ ਨਾ ਧਾਉ ਜੋ ਬਰਚਾਉ ਸੋ ਤੁਮ ਤੇ ਪਾਉ ਸੇਵਕ ਸਿਕਮਰੇ ਤਾਰੀਆਂ ਚੁੰਚੁੰਨ ਸਤਰਾ ਹਮਾਰੇ ਮਾਰੀਆਂ ਆਪਾ ਤੈ ਮਝੂ ਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜ ਜੋ ਕਰਿਓ ਰੱਛਾ ਰਾਖ ਲਿਹੁ ਮੋਹਿ ਰਾ ਕਨਹਾਰੇ ਸਾਹਿਬ ਸੰਤ ਸਾਈ ਪਿਆਰੇ ਦੀਨ ਬੰਦੁਸ਼ਟਨ ਕੇ ਅੰਤ ਤੁਮੋ ਅਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨ ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਤਰਾਜ ਬ੍ਰਹਮ ਜੋਥੀ ਆ ਜਵਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਰਹਾ ਤੈ ਹਮਾਰਾ ਜਵਨ ਕਾਲ ਸਵ ਜਗਤ ਬਨਾਇਓ ਦੇਵ ਦਾਤ ਜਛਣ ਉਪਜਾਇਓ ਆਧਿਆਂ ਤੇ ਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀਂ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸੇਵਕਨ ਕੋ ਸਿਵ ਗੁਣ ਸੁਖ ਦਿਆ ਸਤਰਨ ਕੋ ਪਲ ਮੋਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤਾ ਪਲੇ ਬੁਰੇ ਕੀ ਭੀਰ ਪਛਾਨਤਾ ਜੇ ਟੇ ਟੇ ਕੁੰ ਚਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਨਾ ਦੁੱਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਕਟਕਟ ਕੇ ਪੜਪੜ ਕੇ ਜਾਨੇ ਜਬ ਉਹ ਅਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਵ ਦੇਹ ਅਪਾਰ ਜਬ ਆਕਰਖ ਕਰਤੋਂ ਕਬੂ ਤੁਮ ਮਿਲਤ ਦੇਹ ਤਰ ਸਭੂ ਜੇਤੇ ਬਤਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੋਜੋ ਚਾਰੈ ਤਉ ਮਸਾ ਵੇ ਤੈ ਰਹਿਤ ਨਿਰਾਲਾ ਮਾ ਜਾਣਤ ਬੇਦਾ ਬੇਦਰਯਾਲਮ ਨਿਰੰਕਾਰ ਅਨਰਵਕਾਰ ਨਿਰਲਾਮਪਾ ਦਾ ਨੀਲ ਅਨਾਦ ਅasamb ਤਾਕ ਮੂੜੋ ਚਾਰਤ ਬੇਦਾ ਜਾ ਕੋ ਪੇਮ ਨ ਪਾਵਤ ਬੇਦਾ ਤਾਕੋ ਕਰ ਪਾਹਨ ਅਨੁਮਾਨਤ ਮਾ ਮੂੜਾ ਕਸ਼ ਪੇ ਤਨ ਜਾਣਤ ਮਹਾਦੇਵ ਕੋ ਕਹਿਤ ਸੁਦਾ ਸ਼ਿਵ ਅਨਰੰਕਾਰ ਕਾ ਚੀਨਤ ਨ ਪਿਵਾਂ ਆਪ ਹੈ ਆਪਨੇ ਬੁੱਧਾ ਜੀਤੀ ਵਰਣਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਭਿਉ ਰਾਬ ਕਈ ਪੂਪ ਅੰਡ ਜੇ ਰਜ ਸੇਤਜ ਕੀਨੀ ਉਤਪਜ ਕਾ ਨਬੋਰ ਰਚ ਦੇਨੀ ਕਉਂ ਫੂਲ ਰਾ ਜਾ ਵੈ ਬੈਠਾ ਕਉਂ ਸਿਮਟ ਪਿਉ ਸੰਕਰੀ ਕੈਠਾ सग्री श्रेष्ठ दिखाय चंप आवत जुगाद स्वरूप श्याम पवा आवरछा मेरी तुम करो सीखो बारे असक संगरो दुष्टै उठवत उत पाता सकल मलेछ करो रण काता जे अस तुज तव सरनी परे तिनके दुष्ट दुखीत व मरे औरख जवान पग परे ति हारे तिनके तुम शंकर सब तारें ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੀ ਕਾਲ ਲਗਟ ਨਾ ਆਏ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅ੍ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨੇ ਹਰੀ ਹੋ ਤਾਕੇ ਤਾਪ ਤਨਕ ਮੋਹਰੀ ਹੋ ਰੇਦਾ ਸਿੱਧ ਕਰਮ ਹੋ ਸਭ ਹੋਈ ਦੁਸ਼ਟ ਸਾਸ਼ਵ ਸਕਨ ਕੋਈ ਇਕ ਵਾਰ ਜਨ ਤੁਮੈ ਸੰਭਾਰ ਆਕਾਰ ਫਾਸਤੇ ਤਾਈ ਉਬਾਰਾ ਜਿਨਰ ਨਾਮ ਤੀਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮੈ ਸ਼ਰਨ ਤੇ ਹਰੀ ਆਪ ਹਾਦ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇ ਤਮੈ ਸ਼ਰਨ ਤੇ ਹਰੀ ਆਪ ਹਾਦ ਲਿਓ ਉਬਾਰੀ ਸਾਰੇ ਵਟੋ ਰਮੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਇੱਕ ਓੰਕਾਰ ਵਾਹਿਗੁਰੂ ਜੀ ਕੀ ਵਤ ਪਾਤ ਸਾਹੀ ਦਸਮੀ ਕਬਿਓ ਬਾਚ ਬਿਹਨਤੀ ਚਉਪਈ ਹਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰam ਹਮਰੇ ਦੋਸਤ ਸਭਾ ਤੁਮ ਕਾ ਮੋ ਆਪ ਆਤੈ ਮੋਹਿ ਬਚਾਵੋ ਸੁਖੀ ਬਸਾ ਮੋਰੋ ਪਰਿਵਾਰ ਸੇਵਕ ਸਿੱਖ ਸਭਾ ਕਰਤਾ ਹਾ ਰਾਮ ਮੋਰ ਚਾਨਜ ਕਰਤਾ ਕਰੇ ਆ ਸਭੈ ਰਣ ਕੋ ਆਜ ਸੰਗ ਰਿਹਾ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਬੁਰ ਨਾ ਧਿਆਉ ਜੋ ਬਰ ਚਾਉ ਸੋ ਤਉ ਤੇ ਪਾਉ ਸੇਵਕੋ ਸਿਕਮਰੇ ਤਾਰੀਆ ਚੁੰਚੁੰਨ ਸਤਰਾ ਹਮਾਰੇ ਮਾਰੀਆ ਆਪਾ ਆਤ ਮੁਜ ਹੁ ਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜ ਜੋ ਕਰਿਓ ਰੱਛਾ ਰਾਖ ਲਿਹੁ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਾਈ ਪਿਆਰੇ ਦੀਨ ਬਾਂਦ ਦੁਸ਼ਟਨ ਕੇ ਅੰਤ ਤੁਮੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸ਼ਿਵ ਕੀ ਯੋ ਬੇਤਰਾਜ ਬ੍ਰਹਮਾ ਜੋਤੀਮ ਜਮਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਰਹਾ ਤੈ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਣ ਉਪਜਾਇਓ ਆਦਿਆਂ ਤੇ ਕੈ ਅੰਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸੇਵਕਨ ਕੋ ਸਿਵ ਗੁਣ ਸੁਖ ਦਿਆ ਸਤਰਨ ਕੋ ਪਲ ਮੋਬਦ ਕੀਓ ਘਾਟ ਘਟ ਕੇ ਅੰਤਰ ਕੀ ਜਾਣਤਾ ਪਲੇ ਬੁਰੇ ਕੀ ਭੀਰ ਪਛਾਨਤਾ ਜੇ ਟੇ ਟੇ ਕੁੰ ਚਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਕਟਕਟ ਕੇ ਪੜ ਪਟ ਕੇ ਜਾਨਾ ਜਬ ਉਹ ਅਧਿਕਾਰਖ ਕਰਾ ਕਰਤਾਰਾਂ ਪ੍ਰਜਾ ਤਰਤ ਤਵ ਦੇਹ ਅਪਾਰਮ ਜਬ ਆਕਰਖ ਕਰਤੋਂ ਕਬੂ ਤੁਮ ਮਿਲਤ ਦੇਹ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੋਜੋ ਚਾਰ ਹੈ तुम सवहितरत निरलम् जानत वेदा वेदर्याल निरंकार निरलम्बा दील अनाद ताकामुणो चारत बेदा जाको न पावत बेदा ताको कर्पाणि अनुमानत मा मुहुडाकश पेद न जानत महादेव को कैत सुधा शिव निरङ्कार काचिनत न पिबा ਆਪ ਹੈ ਆਪਨੇ ਬੁੱਧ ਜੀ ਤੇ ਵਰਣਤ ਪਿੰਨ ਪਿੰਨ ਤੋ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਭਿਉ ਰਾਪ ਕਈ ਪੂਪ ਅੰਡ ਜੇ ਰਜ ਸੇਤਜ ਕੀਨੀ ਉਤਭਜ ਕਨ ਬੋਰ ਰਚ ਦੇਨੀ ਕਉ ਫੂਲ ਰਾ ਜਾ ਵੈ ਬੈਠ ਕਉ ਸਿਮਟ ਪਿਉ ਸੰਕਰਿ ਇਕ ਇੱਠਾ साग्री श्रेष्ठ दिखाय चंप आवत जुगाद स्वरूप सयां पवा अवरछा मेरी तुम करो सखो बारे असक संगरो दुष्टै उठवत उतबता सकल मलेछ करो रण काता जे अस तुजतव सरनी परे तिनके दुष्ट दुखितव मरे उरख जवान पग परे ति हारे तिनके तुम शंकर सब तारें ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੀ ਕਾਲ ਨਿਕਟਣ ਆਏ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨੇ ਹਰੀ ਹੋ ਤਾਕੇ ਤਾਪ ਤਨਕ ਮੋਹਰੀ ਹੋ ਰੇਦਾ ਸਿਤ ਕਰਮ ਹੋ ਸਭ ਹੋਈ ਦੁਸ਼ਟ ਸਾਸ਼ਵ ਸਕਨ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਆਕਾਲ ਫਾਸਤੇ ਤਾਈ ਉਬਾਰਾਂ ਜਿਨ ਨਰ ਨਾਮ ਤਿਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮੈ ਸ਼ਰਨ ਤਿਹਾਰੀ ਆਪ ਹਾਤ ਲੈਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੈਓ ਬਚਾਈ ਖੜਗ ਕੇ ਤਮੈ ਸ਼ਰਨ ਤਿਹਾਰੀ ਆਪ ਹਾਤ ਲੈਓ ਉਬਾਰੀ ਸਾਰੇ ਬਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਇੱਕ ਓੰਕਾਰ ਵਾਹਿਗੁਰੂ ਜੀ ਕੀ ਵਤ ਪਾਤ ਸਾਹੀ ਦਸਮੀ ਕਬਿਓ ਬਾਚ ਮਿਹਨਤੀ ਚੋਪਈ ਹਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨ ਮੰਦਰ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰam ਹਮਰੇ ਦੋਸਤ ਸਵਾ ਤੁਮ ਕਾ ਮੋ ਆਪਾ ਤੈ ਮੋਇ ਬਚਾਵੋ ਸੁਖੀ ਬਸਾ ਮੋਰੋ ਪਰਿਵਾਰੰ ਸੇਵਕ ਸਿੱਖ ਸਵਾ ਕਰਤਾ ਹਾਰਾ ਮੋਰ ਚਾਨਜ ਕਰਤਾ ਕਰੇ ਅਸ ਬੈਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਬੁਰ ਨਾ ਧਿਆਉ ਜੋ ਬਰਚਾਉ ਸੋ ਤਉ ਤੇ ਪਾਉ sevaka sikamare tariyan chun chun satara hamare mariyan aap aata mujh hun bariyan maran kal ka traas ne bariyan oh jo sada hamare pachha sriya stuj jo kareo racha rakh leho mohe ra kanhare saheb sant saayi pyane deen ban dushtan ke anta tumo apuri chatardas kanta ਕਾਲ ਪਾਏ ਬ੍ਰਹਮਾ ਬਪੁ ਤਰਾਕਾਰ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੇ ਸ਼ਿਵ ਕੀ ਯੋ ਬੇਤਰਾਜ ਬ੍ਰਹਮਾ ਜੋਤੀ ਆ ਜਵਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਹਤਾਏ ਹਮਾਰਾ ਜਵਨ ਕਾਲ ਸਵ ਜਗਤ ਬਨਾਇਓ ਦੇਵ ਦਾਤ ਜਛਣ ਉਪਜਾਇਓ ਆਦਿਆਂ ਤੇ ਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀਂ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸੇਵਕਨ ਕੋ ਸਿਵ ਗੁਣ ਸੁਖ ਦਿਆ ਸਤਰਨ ਕੋ ਪਲ ਮੋਬਦ ਕੀਆ ਕਟ ਕਟ ਕੇ ਅੰਤਰ ਕੀ ਜਾਣਤਾ ਪਲੇ ਬੁਰੇ ਕੀ ਭੀਰ ਪਛਾਨਤਾ ਜੇ ਟੇ ਟੇ ਕੁੰ ਚਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਨਾ ਦੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਕਟਕੜ ਕੇ ਪੜ ਪਟ ਕੇ ਜਾਨੈ ਜਬ ਉਹ ਅਕਰਖ ਕਰਾਂ ਕਰਤਾਰਾ ਪ੍ਰਜਾ ਤਰਤ ਤਵ ਦੇਹ ਅਪਾਰ ਜਬ ਆਕਰਖ ਕਰਤੋਂ ਕਬੂ ਤੁਮ ਮਿਲਤ ਦੇਹ ਤਰ ਸਭੂ ਜੇਤੇ ਬਦਨ ਸ੍ਰੀਚ ਸਵਤਾਰ ਆਪ ਆਪਣੀ ਬੋਜੋ ਚਾਰੈ तुम सवयि रहत निरलमा जानत बेदा बेदरयालमा निरंकार नील दील अनाद ताका मूनो चारत बेदा जाको न पावत बेदा वेदा अनुमानत मा मुहुडाकश वेद न जानत महादेव को कैथ सुधा शिवा चीनत न पिवा ਆਪ ਹੈ ਆਪਣੇ ਬੁੱਧ ਜੀਤੀ ਵਰਣਤ ਪਿੰਨ ਪਿੰਨ ਤੁਅ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਭਿਉ ਰਾਬ ਕਈ ਪੂਪ ਅੰਡ ਜੇ ਰਜ ਸੇ ਤਜ ਕੀਨੀ ਉਤਪਜ ਕਾ ਨਬੋਰ ਰਚ ਦੇਨੀ ਕਉ ਫੂਲ ਰਾ ਜਾ ਵੈ ਬੈਠਾ ਕਉ ਸਿਮਟ ਪਿਉ ਸੰਕਰੀ ਕੈਠਾ सग्री श्री श्रेष्ठ दिखाय चंपवात जुगाद स्वरूप सयां पवा आवरछा मेरी तुम करो सिको बारे सिख संगरो दुष्टै उठवत उतबता सकल मलेच्छ करो रणकाता जे अस तुजतव सरनी परे तिनके दुष्ट दुखीत वमरे पुरख जवान पग परे ति हारे तिनके तुम शंकर सब तारें ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਲਗਟ ਨਾ ਆਏ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅ੍ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨੇ ਹਰੀ ਹੋ ਤਾਕੇ ਤਾਪ ਤਨਕ ਮੋਹਰੀ ਹੋ ਰੇਦਾ ਸਿਤ ਕਰਮ ਹੋ ਸਭ ਹੋਈ ਦੁਸ਼ਟ ਸਹਸਵ ਸਕ ਨ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਆਕਾਰ ਆਫਾਸਤੇ ਤਾਈ ਉਬਾਰਾ ਜਿਨਰ ਨਾਮ ਤਿਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮੈ ਸ਼ਰਨ ਤੇ ਹਰੀ ਆਪ ਹਾ ਤੈ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜ ਕੇ ਤਮੈ ਸ਼ਰਨ ਤੇ ਹਰੀ ਆਪ ਹਾ ਤੈ ਲਿਓ ਉਬਾਰੀ ਸਾਰੇ ਬਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਇੱਕ ਓੰਕਾਰ ਵਾਹਿਗੁਰੂ ਜੀ ਕੀ ਵਤ ਪਾਤ ਸ਼ਾਹੀ ਦਸਮੀ ਕਬਿਓ ਬਾਚ ਮਿਹਨਤੀ ਚੌਪਈ ਹਮਰੀ ਕਰੋ ਹੱਥ ਦਇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਅਨਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੋਸਤ ਸਭ ਤੁਮ ਕਾ ਮੋ ਆਪਾ ਤੈ ਮੋਇ ਬਚਾਵੋ ਸੁਖੀ ਬਸਾ ਮੋ ਰੋ ਪਰਿਵਾਰੰ ਸੇਵਕ ਸਿੱਖ ਸਭਾ ਕਰਤਾ ਹਾ ਰਾਮ ਮੋ ਰ ਚਾਨਜ ਕਰਤਾ ਕਰੇ ਆ ਸਭੈ ਰਣ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰ ਨਾ ਧਿਆਉ ਜੋ ਬਰਚਾਉ ਸੋ ਤੁਮ ਤੇ ਪਾਉ sevaka sikamare tariyan chun chun satara hamare mariyan aap aata mujh ubareya maran kal ka traas nivareya oh jo sada hamare pachha sri astoj jo kareo racha rakh leho mohe ra kanhare saheb sant saayi pyane deen ban dushtan ke anta tumo opure chaturdas kanta ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸ਼ਿਵ ਕੀ ਯੋ ਬੇਤਰਾਜ ਬ੍ਰਹਮ ਜੋਤੀਮ ਜਮਨ ਕਾਲ ਸਵ ਲੋਕ ਸੁਵਾਰਾ ਨਮਸਕਾਰ ਰਹਾ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਣ ਉਪਜਾਇਓ ਆਦਿਆਂ ਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸੇਵਕਨ ਕੋ ਸਿਵ ਗੁਣ ਸੁਖ ਦਿਆ ਸਤਰਨ ਕੋ ਪਲ ਮੋਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤਾ ਪਲੇ ਬੁਰੇ ਕੀ ਭੀਰ ਪਛਾਨਤਾ ਜੇ ਟੇ ਟੇ ਕੁੰ ਚਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਨ ਦੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਕਟਕਟ ਕੇ ਪੜ ਪਟ ਕੀ ਜਾਨਾ ਜਬ ਅਧਿਕਾਰਖ ਕਰਾ ਕਰਤਾਰਾ ਪ੍ਰਜਾ ਤਰਤ ਤਵ ਦੇਹ ਅਪਾਰ ਜਬ ਆਕਰਖ ਕਰਤੋਂ ਕਬੂ ਤੁਮ ਮਿਲਤ ਦੇਹ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੋਜੋ ਚਾਰ ਹੈ ਤੋ ਮਜ਼ਾਵਾ ਇਹ ਤੇ ਰਹਿਤ ਨਿਰਾਲਾ ਮਾ ਜਾਣਤ ਬੇਦਾ ਬੇਦਰਿਆ ਲਮ ਨਿਰੰਕਾਰ ਅਨਰਵ ਕਾ ਨਿਰਲਾੰਬ ਆਦਾਨੀਲ ਅਨਾਦ ਅਸੰਭ ਤਾਕ ਮੂੜੋ ਚਾਰਤ ਬੇਦਾ ਜਾ ਕੋ ਪੇਮ ਨ ਪਾਵਤ ਬੇਦਾ ਤਾਕੋ ਕਰ ਪਾਨ ਅਨੁਮਾਨਤ ਮਾ ਮੂੜਾ ਕਸ਼ ਪੇਦ ਨ ਜਾਣਤ ਮਹਾਦੇਵ ਕੋ ਕੈਤ ਸੁਦਾ ਸ਼ਿਵ ਅਨਰੰਕਾਰ ਕਾ ਚੀਨਤ ਨ ਪਿਵਾਂ ਆਪ ਹੈ ਆਪਣੇ ਬੁੱਧਾ ਜੀਤੀ ਵਰਣਤ ਪਿੰਨ ਪਿੰਨ ਤੋਂ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਭਿਉ ਰਾਪ ਕਈ ਪੂਪ ਅੰਡ ਜੇ ਰਜ ਸੇਤਜ ਕੀਨੀ ਉਤਭਜ ਕਾਨ ਬੋਰ ਰਚ ਦੇਨੀ ਕਉ ਫੂਲ ਰਾ ਜਾ ਵੈ ਬੈਠਾ ਕਉ ਸਿਮਟ ਪਿਉ ਸੰਕਰੇ ਕੈਠਾ साग्री सृष्टि दिखाय चंपव आर्त जुगाद स्वरूप श्याम पवा आवरछा मेरी तुम करो सिको बारे सिख संगरो दुष्टै उठवत उत पाता सकल मलेच्छ करो रण काता जे अस तु जत अवसरनी परे तिनके दुष्ट दुखीत व मरे औरख जवान पग पर इतारे तिनके तुम शंकर सब टारें ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਲਗਟ ਨਾ ਆਏ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅ੍ਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿਨੇ ਹਰੀ ਹੋ ਤਾਕੇ ਤਾਪ ਤਨਕ ਮੋਹਰੀ ਹੋ ਰੇਦਾ ਸਿੱਧ ਕਰਮ ਹੋ ਸਭ ਹੋਈ ਦੁਸ਼ਟ ਸਾਸ਼ਵ ਸਕ ਨ ਕੋਈ ਇਕ ਵਾਰ ਜਿਨ ਤੁਮੈ ਸੰਭਾਰ ਆਕਾਰ ਉਫਾਸਤੇ ਤਾਈ ਉਬਾਰਾਂ ਜਿਨਰ ਨਾਮ ਤਿਹਾਰੋ ਕਾ ਦਰ ਦੁਸ਼ਟ ਦੋਖ ਤੇਰਾ ਖੜ ਕੇ ਤਮੈ ਸ਼ਰਨ ਤੇਹਾਰੀ ਆਪ ਹਾਤ ਲੈਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੈਓ ਬਚਾਈ ਖੜ ਕੇ ਤਮੈ ਸ਼ਰਨ ਤੇਹਾਰੀ ਆਪ ਹਾਤ ਲੈਓ ਉਬਾਰੀ ਸਾਰੇ ਬਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ